ਹੋ ਸਕਦਾ ਸਿੱਖ ਵਿਰੋਧੀ ਮਾਨਸਿਕਤਾ ਹੋਵੇ ਜਾਂ ਸਿੱਖੀ ਧੜੇਬਾਜ਼ੀ ਪਾਰਟੀਬਾਜ਼ੀ ਉਹ ਜਿਸ ਨੇ ਉਹਨੂੰ ਹਾਇਰ ਕੀਤਾ ਹੋਇਆ ਤੇ ਜਿਹੜਾ ਉਸ ਦੇ ਕੋਲੋਂ ਬਾਰ-ਬਾਰ ਦਾਦੂਵਾਲ ਦੇ ਕਿਰਦਾਰ ਕੁਸ਼ੀ ਕਰਨ ਵਾਸਤੇ ਉਹਨੂੰ ਉਤਸ਼ਾਹਿਤ ਕੀਤਾ ਜਾਂਦਾ ਤੋ ਹਰ ਗੱਲ ਉਹ ਕਰਦਾ ਜਿਹੜੀ ਕਿ ਦਾਦੂਵਾਲ ਦੇ ਖਿਲਾਫ ਜਾਂਦੀ ਹੋਵੇ ਮੈਂ ਸਮਝਦਾ ਕਿ ਇਹਨਾਂ ਨੇ ਦੋ ਚਾਰ ਲੋਕਾਂ ਨੇ ਮਿਲ ਕੇ ਇਹ ਜਿਹੜਾ ਹੈਗਾ ਇਹ ਏਜੰਡਾ ਹੀ ਬਣਾਇਆ ਹੋਇਆ ਹੈ ਕਿ ਹਰ ਗੱਲ ਜਿਹੜੀ ਹੈ ਦਾਦੂਵਾਲ ਦੇ ਖਾਤੇ 'ਚ ਪਾਉਣੀ ਪੰਜਾਬ ਸਾਡਾ ਦੁਸ਼ਮਣ ਨਹੀਂ ਹੈ ਪੰਜਾਬ ਦੇ ਜਿਹੜੇ ਕਿਹਨਾਂ ਨੂੰ ਦਿੱਤਾ ਵਾ ਇਹ ਦੱਸਿਆ ਮਲਤਾਨੀ ਸਾਹਿਬ ਨੇ ਮਲਤਾਨੀ ਸਾਹਿਬ ਇਹ ਦੱਸਣ ਵੀ ਉਹ ਕਿਹਨਾਂ ਨੂੰ ਦਿੱਤਾ ਵਾ ਪੈਸਾ ਉਹ ਕੋਈ ਆਪਣੇ ਰਿਸ਼ਤੇਦਾਰਾਂ ਨੂੰ ਦਿੱਤਾ ਉਹ ਪੰਥਕ ਕਾਰਜਾਂ ਲਈ ਜਿਨ੍ਹਾਂ ਨੇ ਪੰਥ ਲਈ ਜੇਲ੍ਹਾਂ ਕਿਸਾਨ ਅੰਦੋਲਨ ਦੇ ਜਾਂ ਜਿਹੜੇ ਵਿਦਬੀ ਦੇ ਜਿਹੜੇ ਦੋਸ਼ੀਆਂ ਨੂੰ ਸਜ਼ਾਵਾ ਦੇਣ ਵਾਲੇ ਜੇਲ੍ਹਾਂ 'ਚ ਬੈਠੇ ਆ ਉਹਨਾਂ ਬੰਦੀ ਸਿੰਘਾਂ ਤੋਂ ਤੁਹਾਡਾ ਸੋਨੀਪੱਤ ਜੇਲ੍ਹ 'ਚ ਬੈਠੇ ਹੋਇਆ ਅਜੇ ਵੀ ਉਹਨੇ ਅੰਗ ਸਿੰਘ ਬਾਬਾ ਨਰੈਣ ਸਿੰਘ ਤੇ ਉਹਨਾਂ ਦੇ ਸਾਥੀ ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਜਿਨ੍ਹਾਂ ਨੇ ਆਪਣਾ ਯੋਗਦਾ ਉਹਨਾਂ ਦੇ ਪਰਿਵਾਰਾਂ ਨੂੰ ਸਹਾਇਤਾ ਬਰਗਾੜੀ ਕਾਂਡ ਦੇ ਜਿਹੜੇ ਵਿੱਚ ਗਰੰਥੀ ਸਿੰਘ ਦੇ ਤਸ਼ੱਦਦ ਹੋਇਆ ਉਹਨੂੰ ਨਕਾਰਾ ਕਰ ਦਿੱਤਾ ਗਰੰਥੀ ਸਿੰਘ ਨੂੰ ਪੰਜਾਬ ਪੁਲਿਸ ਨੇ ਕੋਟ-ਕੋਟ ਕੇ ਨਿਕਲਿਆ ਉਹਦੇ ਚੋ ਕੁਝ ਵੀ ਨਹੀਂ ਦੋਸ਼ੀ ਕੋਈ ਹੋਰ ਸੀ ਦੋਸ਼ੀ ਡੇਰੇ ਵਾਲੇ ਸੀ ਤੇ ਕੋਟੋਕ ਵਿਚਾਰਾ ਗਰੰਥੀ ਤੇ ਉਹਦੀ ਘਰ ਵਾਲੀ ਦਿੱਤੀ ਉਹਨਾਂ ਦੀ ਸਹਾਇਤਾ ਕੀਤੀ ਉਹਨੂੰ ਇਸ ਤਰ੍ਹਾਂ ਘੁਮਾਇਆ ਜਾਂਦਾ ਕਿ ਜਿਹੜੀ ਗੱਲ ਦਾਦੂਗਾਲ ਦੇ ਖਾਤੇ ਜਾਪਵੇ ਉਹਨ ਇੱਕ ਗੱਲ ਹੈ ਜਿੱਥੇ ਤੇ ਦਾਦੂਵਾਲ ਦਾ ਨਾਮ ਆਉਂਦਾ ਉਥੇ ਤਾਂ ਪੰਨੂ ਵੀ ਔਰ ਮੁਲਤਾਨੀ ਵੀ ਆ ਦਾਦੂਵਾਲ ਸਾਹਿਬ ਦਾਦੂਵਾਲ ਸਾਹਿਬ ਉਥੇ ਇਹ ਹਰ ਗੱਲ ਤੇ ਜਦੋਂ ਇਹਨਾਂ ਦੇ ਪਤਾ ਨਹੀਂ ਰਿਸ਼ਤੇਦਾਰ ਨੇ ਕਿ ਜਾਂ ਇਹਨਾਂ ਦੇ ਜੋਟੀਦਾਰ ਨੇ ਜਦੋਂ ਉਹਨਾਂ ਦਾ ਨਾਮ ਆ ਜਾਂਦਾ ਤੇ ਉਥੇ ਨਾਂ ਨਹੀਂ ਦੱਸਦੇ ਦੱਸੋ ਨਾ ਹੁਣ ਵੀ ਕਿਹੜੇ ਮੈਂਬਰਾਂ ਨੇ ਜਿਹੜੀ ਸਹਾਇਤਾ ਫੰਡ ਦੇ ਕੇ ਤੇ ਵਾਪਸ ਪੈਸੇ ਲਏ ਐ ਐਨਐਫਟੀ ਕਰਾਈ ਉਹਨਾਂ ਦਾ ਨਾਮ ਲਓ ਨਾ ਨਾ ਕਿਉਂ ਨਹੀਂ ਲੈਂਦੇ ਮੁੜ ਕੇ ਤੁਹਾਡੀਆਂ ਰਿਸ਼ਤੇਦਾਰੀਆਂ ਤੁਹਾਡੀ ਜੋਟੀਦਾਰ ਜਿਹੜੇ ਉਹਦੇ ਚ ਫਸਦੇ ਆ ਤੁਹਾਡਾ ਤਾਂ ਮਕਸਦ ਨਹੀਂ ਨਾ ਹੋਰ ਕਿਸੇ ਨੂੰ ਤੁਹਾਡਾ ਮਕਸਦ ਤਾਂ ਸਿਰਫ ਦਾਦੂਵਾਲ ਨੂੰ ਟਾਰਗੇਟ ਕਰਨਾ ਚਾਹੇ ਸੋਸ਼ਲ ਮੀਡੀਆ ਦੇ ਉੱਤੇ ਕੁਝ ਐਸੀਆਂ ਗੱਲਾਂ ਗੁਮਰਾਹਕੁੰਨ ਸੰਗਤਾਂ ਦੇ ਵਿੱਚ ਆਈਆਂ ਜਿਸ ਕਾਰਨ ਕਰਕੇ ਦਾਸ ਦੇ ਸਾਥੀ ਮੈਂਬਰ ਸਹਿਬਾਨਾਂ ਤੇ ਕੁਝ ਹੋਰ ਸੰਗਤਾਂ ਨੇ ਕਿਹਾ ਕਿ ਆਪਾਂ ਨੂੰ ਆਪਣਾ ਪੱਖ ਜਿਹੜਾ ਸੰਗਤਾਂ 'ਚ ਸਪਸ਼ਟ ਕਰਨਾ ਚਾਹੀਦਾ ਦੱਸਣਾ ਚਾਹੀਦਾ ਤਾਂ ਕਿ ਸੰਗਤਾਂ 'ਚ ਗੁਮਰਾਹਕੁੰਨ ਗੱਲਾਂ ਜਿਹੜੀਆਂ ਨੇ ਉਹ ਪ੍ਰਚਲਿਤ ਨਾ ਹੋ ਸਕਣ ਸਭ ਤੋਂ ਪਹਿਲੀ ਗੱਲ ਤਾਂ ਮੈਂ ਇਹ ਕਰਨੀ ਚਾਹੁੰਦਾ ਕਿ ਮੀਡੀਆ ਨਿਰਪੱਖ ਹੁੰਦਾ ਲੋਕਚਨ ਅੰਤਰ ਦਾ ਚੌਥਾ ਥੰਮ ਮੰਨਿਆ ਜਾਂਦਾ ਪਰ ਜੇ ਮੀਡੀਆ ਨਿਰਪੱਖ ਹੋਵੇ ਤਾਂ ਹੀ ਸਹੀ ਗੱਲ ਜਿਹੜੀ ਸੰਗਤਾਂ ਤੱਕ ਉਹ ਪੁੱਜਦੀ ਆ ਪਰ ਮੀਡੀਆ ਜਿਸ ਤਰ੍ਹਾਂ ਕਈ ਵੀਰਾਂ ਨੇ ਕਿਹਾ ਕਿ ਮੀਡੀਆ ਜਿਹੜਾ ਹੈ ਉਹ ਗੋਦੀ ਮੀਡੀਆ ਵੀ ਬਣ ਜਾਂਦਾ ਜਿਸ ਤਰ੍ਹਾਂ ਕਈ ਨੈਸ਼ਨਲ ਚੈਨਲਾਂ ਨੂੰ ਗੋਦੀ ਮੀਡੀਆ ਅੱਜ ਪ੍ਰਚਾਰਿਆ ਜਾਂਦਾ ਮੈਂ ਸਮਝਦਾ ਕਿ ਬਹੁਤ ਸਾਰਾ ਮੀਡੀਆ ਸਹੀ ਪੱਖ ਸੰਗਤਾਂ ਤੱਕ ਲੈ ਜਾਂਦਾ ਉਹਦਾ ਅਸੀਂ ਸਤਕਾਰ ਵੀ ਕਰਦੇ ਹਾਂ ਪਰ ਕਰਨਾਲ ਦੇ ਵਿੱਚ ਵੀ ਖਾਸ ਕਰ ਸਾਡੇ ਹਰਿਆਣੇ ਚ ਕਰਨਾਲ ਦੇ ਵਿੱਚ ਬਹੁਤ ਸਾਰਾ মিডিਆ ਵੱਖ-ਵੱਖ ਪੱਤਰਕਾਰ ਨੇ ਵੱਖ-ਵੱਖ ਟੀਵੀ ਚੈਨਲ ਨੇ ਨਰਪੱਖ ਗੱਲ ਸੰਗਤਾਂ ਤੱਕ ਪਹੁੰਚਾਉਂਦੇ ਆ ਪਰ ਜੋ ਪ੍ਰਤਪਾਲ ਸਿੰਘ ਪੰਨੂ ਜਿਹਨੇ ਏਕ ਓੰਕਾਰ মিডিਆ ਬਣਾਇਆ ਉਹ ਪੱਖਪਾਤੀ ਤਰੀਕੇ ਨਾਲ ਚੱਲ ਰਿਹਾ ਅਸੀਂ মিডিਆ ਨੂੰ ਪੱਖਪਾਤੀ ਨਹੀਂ ਕਹਿੰਦੇ ਪਰ ਪ੍ਰਤਪਾਲ ਸਿੰਘ ਪੰਨੂ ਪੱਖਪਾਤੀ ਆ ਧੜੇਵਾਜ ਆ ਉਹਦਾ ਮੋਟਿਵ ਜੋ ਹੈ ਸੰਗਤਾਂ ਦੇ ਸਮਝ ਆ ਰਿਹਾ ਪਹਿਲਾਂ ਵੀ ਸਮਝ ਆਇਆ ਸੀ ਅੱਜ ਵੀ ਸਾਨੂੰ ਐ ਕਈ ਵਾਰੀ ਸ਼ੱਕ ਮਹਿਸੂਸ ਹੁੰਦਾ ਹੈ ਕਿ ਉਹਦੇ ਪਿੱਛੇ ਕੋਈ ਜਿਹੜਾ ਹੈ ਕੋਈ ਤਾਕਤ ਹੈ ਜਿਸ ਨੇ ਉਹਨੂੰ ਹਾਇਰ ਕੀਤਾ ਹੋਇਆ ਹੋ ਸਕਦਾ ਸਿੱਖ ਵਿਰੋਧੀ ਮਾਨਸਿਕਤਾ ਹੋਵੇ ਜਾਂ ਸਿੱਖੀ ਧੜੇਵਾਦੀ ਪਾਰਟੀਵਾਦੀ ਹੋ ਜਿਸ ਨੇ ਉਹਨੂੰ ਹਾਇਰ ਕੀਤਾ ਹੋਇਆ ਤੇ ਜਿਹੜਾ ਉਸ ਦੇ ਕੋਲੋਂ ਬਾਰ ਬਾਰ ਦਾਦੂਵਾਲ ਦੇ ਕਿਰਦਾਰ ਕੁਸ਼ੀ ਕਰਨ ਵਾਸਤੇ ਉਹਨੂੰ ਉਤਸ਼ਾਹਿਤ ਕੀਤਾ ਜਾਂਦਾ ਤੋ ਹਰ ਗੱਲ ਉਹ ਕਰਦਾ ਜਿਹੜੀ ਕਿ ਦਾਦੂਵਾਲ ਦੇ ਖਿਲਾਫ ਜਾਂਦੀ ਹੋਵੇ ਮੈਂ ਸਮਝਦਾ ਕਿ ਇਹਨਾਂ ਨੇ ਦੋ ਚਾਰ ਲੋਕਾਂ ਨੇ ਮਿਲ ਕੇ ਇਹ ਜਿਹੜਾ ਹੈਗਾ ਇਹ ਏਜੰਡਾ ਹੀ ਬਣਾਇਆ ਹੋਇਆ ਹੈ ਕਿ ਹਰ ਗੱਲ ਜਿਹੜੀ ਆ ਦਾਦੂਵਾਲ ਦੇ ਖਾਤੇ 'ਚ ਪਾਉਣੀ ਪਿਛਲੇ ਦਿਨੀ ਸਾਡੇ ਇੱਕ ਮੈਂਬਰ ਕੁਲਦੀਪ ਸਿੰਘ ਮਲਤਾਨੀ ਜੋ ਪਿਹੋਵਾ ਤੋਂ ਹੈ ਉਸ ਦੀ ਇੰਟਰਵਿਊ ਦਿੱਤੀ ਆ ਤੇ ਉਹਦੇ 'ਚ ਉਹਨੂੰ ਬੜਾ ਆਖਿਆ ਕਿ ਜਾਗਦੀ ਜ਼ਮੀਰ ਵਾਲਾ ਇੱਕ ਮੈਂਬਰ ਸਾਹਮਣੇ ਆਇਆ ਉਹ ਵੀ ਪੱਖਪਾਤੀ ਗੱਲ ਜਿਹੜੀ ਆ ਮੈਂ ਪੰਨੂ ਨੂੰ ਕਹਿਣਾ ਚਾਹੁੰਦਾ ਕਿ ਕੁਲਦੀਪ ਸਿੰਘ ਮਲਤਾਨੀ ਜੋ ਕਿ ਆਪਣੇ ਆਪ ਨੂੰ ਆ ਦੋ ਚਾਰ ਗੱਲਾਂ ਕਰਕੇ ਬੀਬੇ ਪੁੱਤ ਬਣਨ ਦੀ ਕੋਸ਼ਿਸ਼ ਕਰ ਰਿਹਾ ਕਿ ਮੈਂ ਬੀਬਾ ਪੋਤਾ ਬਾਕੀ ਗੁਨਾਹਗਾਰ ਆ ਮੈਂ ਕਹਿਣਾ ਚਾਹੁੰਦਾ ਕਿ ਮਲਤਾਨੀ ਸਾਹਿਬ ਨੂੰ ਇਹ ਪੁੱਛੋ ਕਿ ਜਦੋਂ 7 ਜਨਵਰੀ ਨੂੰ ਬਜਟ ਜਿਹੜਾ ਸੀ ਉਹ ਫੇਲ ਹੋ ਗਿਆ ਸੀਗਾ ਮੈਂਬਰਾਂ ਦਾ ਕੋਰਮ ਪੂਰਾ ਨਹੀਂ ਸੀਗਾ ਤਾਂ ਉਸ ਵੇਲੇ ਮਲਤਾਨੀ ਸਾਹਿਬ ਸ਼ਾਮ ਨੂੰ ਜਥੇਦਾਰ ਬਲਦੇਵ ਸਿੰਘ ਹਬੜੀ ਨਿਹੰਗ ਸਿੰਘ ਜੀ ਉਹਨਾਂ ਦੇ ਕੋਲ ਕੈਥਲ ਹਬੜੀ ਪਿੰਡ ਰਜਿਸਟਰ ਲੈ ਕੇ ਦਫ਼ਤਰ ਦਾ ਕਿਉਂ ਪੁੱਜੇ ਸੀਗੇ ਸਾਈਨ ਕਰਾਉਣ ਵਾਸਤੇ ਕੁਝ ਹੋਰ ਮੈਂਬਰ ਵੀ ਸੀ ਨਾਲ ਤੇ ਨਾਲ ਮੁਲਾਜ਼ਮ ਵੀ ਸੀਗੇ ਉਹਨਾਂ ਦੇ ਦਸਤਖਤ ਕਰਵਾ ਕੇ ਲਿਆਂਦੇ ਕੋਰਮ ਪੂਰਾ ਕਰਨ ਲਈ ਦੱਸਣ ਵਾਸਤੇ ਕਿ ਸਾਡਾ ਤੇ ਬਜਟ ਦਾ ਕੋਰਮ ਪੂਰਾ ਸੀਗਾ ਮਲਤਾਨੀ ਸਾਹਿਬ ਦੱਸ ਸਕਦੇ ਆ ਕਿ ਦਫ਼ਤਰ ਦੇ ਵਿੱਚੋਂ ਰਜਿਸਟਰ ਇਸ ਤਰ੍ਹਾਂ ਘਰਾਂ ਵਿੱਚ ਲਿਜਾ ਕੇ ਦਸਖਤ ਕਰਾਉਣੇ ਜਿਹੜੇ ਆ ਉਹ ਕਾਨੂੰਨ ਅਨੁਸਾਰ ਠੀਕ ਆ ਮर्यादा ਅਨੁਸਾਰ ਠੀਕ ਆ ਕਿ ਜਿਸ ਤਰੀਕੇ ਨਾਲ ਮਲਤਾਨੀ ਸਾਹਿਬ ਨੇ ਔਰ ਫਿਰ ਹੁਣ ਮੈਨੂੰ ਕੱਲ ਪਤਾ ਲੱਗਿਆ ਜਥੇਦਾਰ ਹਾਵੜੀ ਸਾਹਿਬ ਨੇ ਸਾਡੇ ਕਾਲ ਜਦੋਂ ਕਈ ਕਾਨਫਰੰਸ ਕਾਲ ਚੱਲ ਰਹੀ ਸੀ ਤੇ ਉਹਦੇ ਵਿੱਚ ਦੱਸਿਆ ਕਿ ਫਿਰ ਮਲਤਾਨੀ ਸਾਹਿਬ ਆਏ ਤੇ ਆਖਿਆ ਕਿ ਨਿਹੰਗ ਸਿੰਘ ਜੀ ਮੇਰਾ ਨਾਮ ਤੁਸੀਂ ਕਿਉਂ ਜਾਗਰ ਕਰ ਦਿੱਤਾ ਮੇਰਾ ਨਾਮ ਤੁਸੀਂ ਕਿਉਂ ਲਿਆ ਮੈਨੂੰ ਤਾਂ ਕੁਝ ਪਤਾ ਹੀ ਨਹੀਂ ਸੀ ਮਤਲਬ ਆਪਣੇ ਆਪ ਨੂੰ ਫੇਰ ਬੀਬੇ ਪੁੱਤ ਬਣਨ ਦੀ ਕੋਸ਼ਿਸ਼ ਕੀਤੀ ਆ ਮੈਂ ਕਹਿਣਾ ਚਾਹੁੰਦਾ ਮਲਤਾਨੀ ਸਾਹਿਬ ਇਦਾਂ ਬੀਬੇ ਪੁੱਤ ਨਹੀਂ ਬਣਿਆ ਜਾਣਾ ਸੰਗਤਾਂ ਚ ਦੁੱਧ ਆ ਦੁੱਧ ਪਾਣੀ ਦਾ ਪਾਣੀ ਤੁਸੀਂ ਜਿਹੜਾ ਚਿੱਠਾ ਲੈ ਕੇ ਗਏ ਹੋ ਪਹਿਲਾਂ ਵੀ ਤੁਸੀਂ ਗਲਤ ਚਿੱਠਾ ਪੇਸ਼ ਕੀਤਾ ਸੀ ਜਿਹੜਾ ਪੰਨੂ ਨੇ ਡਿਸਪਲੇ ਕੀਤਾ ਸੀ ਆ ਪੰਨੂ ਨੇ ਜਿਹੜਾ ਸੀ ਉਹ ਚਿੱਠਾ ਸੰਗਤਾਂ ਦੇ ਵਿੱਚ ਪ੍ਰਚਲਿਤ ਕੀਤਾ ਜਿਹਦੇ ਜੋ ਸਹਾਇਤਾ ਫੰਡ ਜਿਹੜੀਆਂ ਕੇਵਲ ਐਪਲੀਕੇਸ਼ਨ ਅਜੇ ਦਫ਼ਤਰ 'ਚ ਪਈਆਂ ਸਹਾਇਤਾ ਫੰਡ ਜਾਰੀ ਨਹੀਂ ਕੀਤਾ ਗਿਆ ਸੀ ਤੇ ਉਹ ਵੀ ਉਹਨਾਂ ਨੇ ਟੀਵੀ ਚੈਨਲ ਤੇ ਦਿਖਾ ਦਿੱਤੀਆਂ ਸੀ ਆਹ ਦੇਖੋ ਜੀ ਇਹ ਸਹਾਇਤਾ ਫੰਡ ਦਾਦੂਵਾਲ ਨੇ ਜਾਰੀ ਕਰ ਦਿੱਤਾ ਆਹ ਸਹਾਇਤਾ ਫੰਡ ਦਾਦੂਵਾਲ ਨੇ ਜਾਰੀ ਕਰ ਦਿੱਤਾ ਪਹਿਲੀ ਗੱਲ ਤਾਂ ਮੈਂ ਇਹ ਕਹਿਣੀ ਚਾਹੁੰਨਾ ਕਿ ਦੇਖੋ ਦਾਦੂਵਾਲ ਕੋਈ ਸਹਾਇਤਾ ਫੰਡ ਜਾਰੀ ਨਹੀਂ ਕਰ ਸਕਦਾ ਦਾਦੂਵਾਲ ਸਿਫਾਰਸ਼ ਕਰ ਸਕਦਾ ਜਿਵੇਂ ਬਾਕੀ ਸਾਰੇ ਬਤੌਰ ਮੈਂਬਰ ਸਿਫਾਰਸ਼ ਕਰ ਸਕਦੇ ਦਾਦੂਵਾਲ ਵੀ ਸਿਰਫ ਸਿਫਾਰਸ਼ ਕਰ ਸਕਦਾ ਉਹ ਸਿਫਾਰਸ਼ ਨੂੰ ਪ੍ਰਧਾਨ ਨੇ ਮੰਨਣਾ ਹੁੰਦਾ ਤੇ ਦਫ਼ਤਰ ਨੇ ਜਾਰੀ ਕਰਨਾ ਹੁੰਦਾ ਜੋ ਵੀ ਸਹਾਤਾ ਫੰਡ ਹੈ ਮੇਰੇ ਕੋਲ ਜਿਹਦੀ ਵੀ ਲੋੜਵੰਦ ਦੀ ਸਹਾਤਾ ਲਈ ਅਰਜੀ ਆਈ ਜਾਂ ਪੰਥਕ ਕਾਰਜਾਂ ਲਈ ਤੇ ਮੈਂ ਉਹਦੀ ਸਿਫਾਰਸ਼ ਕੀਤੀ ਹੈ ਮੈਂ ਇਸ ਗੱਲ ਤੋਂ ਮੁਨਕਰ ਨਹੀਂ ਹੁੰਦਾ ਪਰ ਲੋੜਵੰਦਾਂ ਦੀ ਔਰ ਪੰਥਕ ਕਾਰਜਾਂ ਦੀ ਹੁਣ ਬੰਤਾਨੀ ਸਾਹਿਬ ਕਹਿੰਦੇ ਆ ਕਿ ਦਾਦੂਵਾਲ ਸਾਹਿਬ ਨੇ 16 ਲੱਖ ਰੁਪਏ ਪੰਜਾਬ ਚ ਦੇ ਦਿੱਤਾ ਅਰ ਇਹ ਤਾਂ ਨਹੀਂ ਦੱਸਿਆ ਪੰਜਾਬ ਚ ਦਿੱਤਾ ਕਿਹਨਾਂ ਨੂੰ ਆ ਪੰਜਾਬ ਸਾਡਾ ਦੁਸ਼ਮਣ ਨਹੀਂ ਹੈ ਪੰਜਾਬ ਦੇ ਜਿਹੜੇ ਕਿਹਨਾਂ ਨੂੰ ਦਿੱਤਾ ਵਾ ਇਹ ਦੱਸਿਆ ਮਲਤਾਨੀ ਸਾਹਿਬ ਨੇ ਮਲਤਾਨੀ ਸਾਹਿਬ ਇਹ ਦੱਸਣ ਵੀ ਉਹ ਕਿਹਨਾਂ ਨੂੰ ਦਿੱਤਾ ਵਾ ਪੈਸਾ ਉਹ ਕੋਈ ਆਪਣੇ ਰਿਸ਼ਤੇਦਾਰਾਂ ਨੂੰ ਦਿੱਤਾ ਉਹ ਪੰਥਕ ਕਾਰਜਾਂ ਲਈ ਜਿਨ੍ਹਾਂ ਨੇ ਪੰਥ ਲਈ ਜੇਲ੍ਹਾਂ ਕਿਸਾਨ ਅੰਦੋਲਨ ਦੇ ਜਾਂ ਜਿਹੜੇ ਬਿਆਦਬੀ ਦੇ ਜਿਹੜੇ ਦੋਸ਼ੀਆਂ ਨੂੰ ਸਜ਼ਾਵਾ ਦੇਣ ਵਾਲੇ ਜੇਲ੍ਹਾਂ ਚ ਬੈਠੇ ਆ ਉਹਨਾਂ ਬੰਦੀ ਸਿੰਘਾਂ ਤੁਹਾਡਾ ਸੋਨੀਪੱਤ ਜੇਲ੍ਹ ਚ ਬੈਠੇ ਹੋਇਆ ਅਜੇ ਵੀ ਉਹਨੇ ਅੰਗ ਸਿੰਘ ਬਾਬਾ ਨਰੈਣ ਸਿੰਘ ਤੇ ਉਹਨਾਂ ਦੇ ਸਾਥੀ ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਜਿਨ੍ਹਾਂ ਨੇ ਆਪਣਾ ਯੋਗਦਾਨ ਉਹਨਾਂ ਦੇ ਪਰਿਵਾਰਾਂ ਨੂੰ ਸਹਾਇਤਾ ਬਰਗਾੜੀ ਕਾਂਡ ਦੇ ਜਿਹੜੇ ਵਿੱਚ ਗਰੰਥੀ ਸਿੰਘ ਦੇ ਤਸ਼ੱਦਦ ਹੋਇਆ ਉਹਨੂੰ ਨਕਾਰਾ ਕਰ ਦਿੱਤਾ ਗਰੰਥੀ ਸਿੰਘ ਨੂੰ ਪੰਜਾਬ ਪੁਲਿਸ ਨੇ ਕੋਟ-ਕੋਟ ਕੇ ਨਿਕਲਿਆ ਉਹਦੇ 'ਚੋ ਕੁਝ ਵੀ ਨਹੀਂ ਦੋਸ਼ੀ ਕੋਈ ਹੋਰ ਸੀ ਦੋਸ਼ੀ ਡੇਰੇ ਵਾਲੇ ਸੀ ਤੇ ਕੋਟੋ ਕੁਚਾਰਾ ਗਰੰਥੀ ਤੇ ਉਹਦੀ ਘਰ ਵਾਲੀ ਦਿੱਤੀ ਉਹਨਾਂ ਦੀ ਸਹਾਇਤਾ ਕੀਤੀ ਇਹੋ ਜਿਹ ਪੰਥਕ ਕਾਰਜਾਂ ਵਿੱਚਾਂ ਹੋਰ ਪੰਥਕ ਸ਼ਖਸੀਅਤਾਂ ਦੀ ਅਸੀਂ ਸਹਾਇਤਾ ਕੀਤੀ ਆ ਉਹ ਵੀ ਸਿਫਾਰਸ਼ ਕੀਤੀ ਆ ਉਹ ਕਮੇਟੀ ਨੇ ਪ੍ਰਵਾਨ ਕਰਕੇ ਉਹਨਾਂ ਨੂੰ ਸਹਾਇਤਾ ਜਿਹੜੀ ਉਹ ਜਾਰੀ ਕੀਤੀ ਆ। ਇਹ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਕਿ ਜਿਹੜੀ ਹਰ ਗੱਲ ਆ ਉਹਨੂੰ ਇਸ ਤਰ੍ਹਾਂ ਘੁਮਾਇਆ ਜਾਂਦਾ ਕਿ ਜਿਹੜੀ ਗੱਲ ਦਾਦੂਗਲ ਦੇ ਖਾਤੇ ਜਾ ਪਵੇ। ਹੁਣ ਇੱਕ ਗੱਲ ਜਿੱਥੇ ਤੇ ਦਾਦੂਗਲ ਦਾ ਨਾਂ ਆਉਂਦਾ ਉੱਥੇ ਤਾਂ ਪੰਨੂ ਵੀ ਔਰ ਮੁਲਤਾਨੀ ਵੀ ਆ ਦਾਦੂਗਲ ਸਾਹਿਬ ਦਾਦੂਗਲ ਸਾਹਿਬ ਉੱਥੇ ਇਹ ਹਰ ਗੱਲ ਤੇ ਜਦੋਂ ਇਹਨਾਂ ਦੇ ਪਤਾ ਨਹੀਂ ਰਿਸ਼ਤੇਦਾਰ ਨੇ ਕਿ ਜਾਂ ਇਹਨਾਂ ਦੇ ਜੋਟੀਦਾਰ ਨੇ ਜਦੋਂ ਉਹਨਾਂ ਦਾ ਨਾਂ ਆ ਜਾਂਦਾ ਤੇ ਉੱਥੇ ਨਾਂ ਨਹੀਂ ਦੱਸਦੇ। ਦੱਸੋ ਨਾ ਹੁਣ ਵੀ ਕਿਹੜੇ ਮੈਂਬਰਾਂ ਨੇ ਜਿਹੜੀ ਸਹਾਇਤਾ ਫੰਡ ਦੇ ਕੇ ਤੇ ਵਾਪਸ ਪੈਸੇ ਲਏ ਆ ਐਨ ਐਫ ਟੀ ਕਰਾਈ ਉਹਨਾਂ ਦਾ ਨਾਂ ਲਓ ਨਾ ਨਾ ਕਿ ਉਹ ਨਹੀਂ ਲੈਂਦੇ ਮੁੜ ਕੇ ਤੁਹਾਡੀਆਂ ਰਿਸ਼ਤੇਦਾਰੀਆਂ ਤੁਹਾਡੇ ਜੋਟੀਦਾਰ ਜਿਹੜੇ ਉਹਦੇ ਚ ਫਸਦੇ ਆ ਤੁਹਾਡਾ ਤਾਂ ਮਕਸਦ ਨਹੀਂ ਨਾ ਹੋਰ ਕਿਸੇ ਨੂੰ ਤੁਹਾਡਾ ਮਕਸਦ ਤਾਂ ਸਿਰਫ ਦਾਦੂਵਾਲ ਨੂੰ ਟਾਰਗੇਟ ਕਰਨਾ ਚਾਹੇ ਮਲਤਾਨੀ ਹੋਵੇ ਚਾਹੇ ਪੰਨੂ ਹੋਵੇ ਇਹ ਸਾਰਾ ਗਰੁੱਪ ਆ ਚਾਹੇ ਜਿਨ੍ਹਾਂ ਨੂੰ ਇਲਾਕਾ ਪਰਚੀ ਗੈਂਗ ਕਹਿੰਦਾ ਉਹਨਾਂ ਨੇ ਸਭ ਨੇ ਦਾਦੂਵਾਲ ਨੂੰ ਟਾਰਗੇਟ ਕਰਨਾ ਹੁੰਦਾ ਨਾ ਲਓ ਉਹਨਾਂ ਦੇ ਜਿਨ੍ਹਾਂ ਨੇ ਪੈਸੇ ਵਾਪਸ ਲਏ ਆ ਦੇ ਕੇ ਪੈਸੇ ਜਿਹੜੇ ਆ ਸੈਦਾ ਫੰਡ ਦੇ ਕੇ ਮੁੜ ਕੇ ਵਾਪਸ ਲੈ ਆਪਣੇ ਕਾਊਂਟਾਂ 'ਚ ਉਹਨਾਂ ਦੇ ਨਾਂ ਲਾਓ ਤੁਸੀਂ ਦੋ ਵੀ ਮੂੜਕੋੜ ਕੇ ਦਾਦੂਵਾਲ ਦੇ ਖਾਤੇ 'ਚ ਪਾ ਰਹੇ ਆ ਕਿ ਸੰਗਤ ਨੂੰ ਐ ਹੋਵੇ ਕਿ ਇਹ ਦਾਦੂਵਾਲ ਦੇ ਪਹਿਲੀ ਗੱਲ ਤਾਂ ਮੈਂ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਦੇਖੋ ਪਿਛਲੀ ਕਮੇਟੀ ਜੋ ਸਿਰਫ ਦਾਦੂਵਾਲ ਨੂੰ ਟਾਰਗੇਟ ਕਰ ਰਹੀ ਆ ਪ੍ਰਧਾਨ ਉਦੋਂ ਕੌਣ ਸੀ ਜਰਨਲ ਸਕੱਤਰ ਕੌਣ ਸੀ ਸੀਨੀਅਰ ਪ੍ਰਧਾਨ ਕੌਣ ਸੀ ਮੈਂਬਰ ਕੌਣ ਸੀ ਕਿਸੇ ਨਾਲ ਕੋਈ ਰਾਬਤਾ ਨਹੀਂ ਸਿਰਫ ਦਾਦੂਵਾਲ ਨੂੰ ਡੈਮੇਜ ਕਰਨਾ ਕਿਉਂਕਿ ਦਾਦੂਵਾਲ ਦੇ ਖਿਲਾਫ ਸਕ੍ਰਿਪਟ ਪੂਰੀ ਲਿਖ ਕੇ ਦਿੱਤੀ ਹੋਈ ਆ ਇਹਨਾਂ ਨੂੰ ਚਾਹੇ ਉਪਨੂ ਆ ਚਾਹੇ ਮਲਤਾਨੀ ਚਾਹੇ ਹੋਰ ਆ ਕਿ ਤੁਸੀਂ ਦਾਦੂਵਾਲ ਨੂੰ ਡੈਮੇਜ ਕਰਨਾ ਸਚਾਈ ਜਿਹੜੀ ਸੰਗਤ ਦੇ ਸਾਹਮਣੇ ਨਹੀਂ ਆਉਣੀ ਸਚਾਈ ਕੀ ਹੈ ਹੁਣ ਦੇਖੋ ਕਿੱਡੇ ਤਰੀਕੇ ਦੇ ਨਾਲ ਇਹ ਸਾਰਾ ਕੁਝ ਜਿਹੜਾ ਹੈਗਾ ਗਲਤ ਤਰੀਕੇ ਨਾਲ ਮੈਨੂਪੂਲੇਟ ਕਰਕੇ ਸੰਗਤ ਸਾਹਮਣੇ ਪੇਸ਼ ਕੀਤਾ ਜਾ ਫਿਰ ਕਹਿੰਦੇ 100 ਮੁਲਾਜ਼ਮ ਦਾਦੂਵਾਲ ਨੇ ਰਖਾਤੇ ਦਾਦੂਵਾਲ ਦੀ ਪਰਿਵਾਰ ਬਹੁਤ ਵੱਡਾ ਦਰਜਨ ਦੇ ਕਰੀਬ ਨਾਨਕੇ ਦਰਜਨ ਦੇ ਕਰੀਬ ਦਾਦਕੇ ਜੇ ਪਰਿਵਾਰਕ ਗੱਲ ਲਈਏ ਪਰ ਕੋਈ ਰਿਸ਼ਤੇਦਾਰ ਭਰਤੀ ਕਰਾਇਆ ਮੈਂ ਸਾਨੂੰ ਤੇ ਜਥੇ ਜਾਈ ਦੇ ਸੀ ਕਥਾਵਾਚਕ ਪ੍ਰਚਾਰਕ ਢਾਡੀ ਰਾਗੀ ਸੇਵਾਦਾਰ ਤੇ ਸਾਨੂੰ ਜਿੱਥੋਂ ਵੀ ਮਿਲਿਆ ਚਾਹੇ ਹਰਿਆਣੇ ਚੋਂ ਮਿਲਿਆ ਪੰਜਾਬ ਚੋਂ ਮਿਲਿਆ ਦਿੱਲੀ ਚੋਂ ਮਿਲਿਆ ਜੂਪੀ ਚੋਂ ਮਿਲਿਆ ਜਿੰਨੇ ਪਹੁੰਚ ਕੀਤੀ ਉਹਨਾਂ ਦੀ ਇੰਟਰਵਿਊ ਹੋਈ ਬਕਾਇਦਾ ਉਹਦੇ ਚ ਇੰਟਰਵਿਊ ਰਜਿਸਟਰ ਚ ਪਏ ਆ ਗ੍ਰੰਥੀ ਸਿੰਘ ਵਹਿੰਦੇ ਰਹੇ ਨਾਲ ਢਾਡੀ ਸਿੰਘ ਵਹਿੰਦੇ ਰਹੇ ਇੰਟਰਵਿਊ ਲੈ ਕੇ ਫਿਰ ਉਹਨਾਂ ਨੂੰ ਜਿਹੜੇ ਸਿਲੈਕਟ ਹੁੰਦੇ ਸੀ ਉਹਨਾਂ ਦੀ ਭਰਤੀ ਹੋਈ ਆ ਤੁਸੀਂ ਕਹਿੰਨੇ ਧਰਮ ਪ੍ਰਚਾਰ ਧਰਮ ਪ੍ਰਚਾਰ ਤੇ ਤੁਸੀਂ ਦਫ਼ਤਰ ਖਾਲੀ ਕਰਦੇ ਧਰਮ ਪ੍ਰਚਾਰ ਦੀਆਂ ਗੱਡੀਆਂ ਤੇ ਤੁਸੀਂ ਮੈਂਬਰਾਂ ਨੇ ਵਰਤ ਲਈਆਂ ਧਰਮ ਪ੍ਰਚਾਰ ਦੇ ਇੰਚਾਰਜ ਦਾ ਤੁਸੀਂ ਹਟਾ ਦਿੱਤੇ ਧਰਮ ਪ੍ਰਚਾਰ ਦਾ ਜਿਹੜਾ ਸਕੱਤਰ ਸੀ ਉਹਨੂੰ ਵੀ ਤੁਸੀਂ ਹਟਾ ਕੇ ਹੋਰਾਂ ਨੂੰ ਲਾਤਾ ਤੇ ਉਹਨੂੰ ਤਾਂ ਸੇਵਾ ਮੁਕਤੀ ਕਰਤਾ ਸੀ ਜਿੱਦਾਂ ਤੁਹਾਡੇ ਧੋਤੇ ਮੂੰਹ ਤੇ ਚਪੇੜ ਮਾਰੀ ਆ ਹਾਈ ਕੋਰਟ ਨੇ ਕਿ ਸਰਬਜੀਤ ਸਿੰਘ ਜੰਮੂ ਨੂੰ ਹਾਈ ਕੋਰਟ ਨੇ ਸਟੇਅ ਦਿੱਤਾ ਤੇ ਮੋੜ ਉਹਨੂੰ ਦਫ਼ਤਰ ਦੇ ਵਿੱਚ ਭੇਜਿਆ ਕਿ ਤੁਹਾਡੀ ਵੱਡੀ ਹਾਰ ਹੋਈ ਆ ਇੱਕੋ ਹੀ ਗਿਆ ਸੀ ਹਾਈ ਕੋਰਟ ਦੇ ਵਿੱਚ ਉਹਨੂੰ ਵੀ ਹਾਈ ਕੋਰਟ ਨੇ ਸਟੇਅ ਦੇ ਦਿੱਤੀ ਤੇ ਤੁਹਾਡੇ ਦਫ਼ਤਰ ਦੇ ਵਿੱਚ ਭੇਜਦਾ ਸਰਬਜੀਤ ਸਿੰਘ ਜੰਮੂ ਜੇ ਬਾਕੀ ਵੀ ਜਾਣਦਾ ਮੈਂ ਸਮਝਦਾ ਉਹਨਾਂ ਨੂੰ ਵੀ ਸਟੇਅ ਦੇ ਕੇ ਆਈ ਕਾਰਡ ਜਿਹੜੀ ਦਫ਼ਤਰ ਭੇਜਦੂ ਪਰ ਕੋਈ ਗਿਆ ਨਹੀਂ ਬਾਕੀ ਜਿਹੜੇ ਮੁਲਾਜ਼ਮ ਤੁਸੀਂ ਤਾਂ ਪੱਖਪਾਤ ਕਰਦੋ ਆਹ ਮੁਲਾਜ਼ਮ ਦਾਦੂਵਾਲ ਨੇ ਲਾਇਆ ਆਹ ਮੁਲਾਜ਼ਮ ਇਹਨਾਂ ਨੂੰ ਹਟਾ ਦਿਓ ਜੀ ਕਮੇਟੀਆਂ ਕਿਤੇ ਐ ਚੱਲਦੀਆਂ ਸਰਕਾਰਾਂ ਤੇ ਬਦਲਦੀਆਂ ਰਹਿੰਦੀਆਂ ਪ੍ਰਬੰਧਕ ਤਾਂ ਬਦਲਦੇ ਰਹਿੰਦੇ ਮੁਲਾਜ਼ਮ ਅਫਸਰ ਤਾਂ ਉਹੀ ਕੰਮ ਕਰਦੇ ਆ ਉਹਨਾਂ ਨੇ ਹੀ ਕਰਨਾ ਹੁੰਦਾ ਤੁਸੀਂ ਤਾਂ ਪੱਖਪਾਤ ਕਰ ਰਹੇ ਹੋ ਪੱਖਪਾਤੀ ਤਰੀਕੇ ਦੇ ਨਾਲ ਕਿੰਨੇ ਮੁਲਾਜ਼ਮ ਤੁਹਾਡੇ ਪੱਖਪਾਤ ਕਰਕੇ ਨੌਕਰੀਆਂ ਛੱਡ ਗਏ ਤੁਸੀਂ ਇਹਦਾ ਡਾਟਾ ਜਾਰੀ ਕੀਤਾ ਕਿੰਨੇ 100 150 ਮੁਲਾਜ਼ਮ ਨੌਕਰੀਆਂ ਛੱਡ ਗਏ ਪ੍ਰਚਾਰਕ ਨੌਕਰੀਆਂ ਛੱਡ ਗਏ ਆ ਤੁਸੀਂ ਕਹਿੰਦੇ ਸੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨੀ ਜਿਹੜੇ ਪੰਜਾਬੀ ਦੇ ਪੰਜ ਟੀਚਰ ਅਸੀਂ ਰੱਖੇ ਸੀ ਜਿਹੜੇ ਪੰਜਾਬੀ ਬੋਲਦੇ ਇਲਾਕੇ ਆ ਜਾ ਕੇ ਪੰਜਾਬੀ ਪੜ੍ਹਾਉਂਦੇ ਸੀ ਕੋਈ ਜਮਣਾ ਨਗਰ ਦਾ ਕੋਈ ਜੀਨ ਦਾ ਕੋਈ ਕਿਸੇ ਪਾਸੇ ਕੋ ਨਾਰਨੌਲ ਦਾ ਕੋਈ ਸਰਸੇ ਦਾ ਉਹ ਸਾਰੇ ਤੁਸੀਂ ਉਹਨਾਂ ਦਾ ਕੰਟ੍ਰੈਕਟ ਹੀ ਨਹੀਂ ਵਧਾਇਆ ਸੇਵਾ ਮੁਕਤੀ ਕਰ ਦਿੱਤੇ ਤੇ ਤੁਸੀਂ ਕਹਿੰਦੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨੀ ਧਰਮ ਪ੍ਰਚਾਰ ਤੁਸੀਂ ਠੱਪ ਕਰ ਦਿੱਤਾ ਸਾਰਾ ਧਰਮ ਪ੍ਰਚਾਰ ਦੇ ਜਥੇ ਜਿਹੜੇ ਸਾਡੇ ਸੀਗੇ ਅਸੀਂ ਉਹਨਾਂ ਨੂੰ ਉੱਥੇ 나ਢਾ ਸਾਹਿਬ ਦੇ ਵਿੱਚ ਪ੍ਰਚਾਰਕਾਂ ਨੂੰ ਲਾਉਂਦੇ ਸੀ ਤੁਸੀਂ ਤੇ ਗਿਣਤੀ ਘਟਾਰਤੀ ਫਿਰ ਦੂਜਿਆਂ ਨੂੰ ਵੱਧ ਮੌਕਾ ਦੇ ਰਹੇ ਹੋ ਅਸੀਂ ਤੇ ਅੱਧੇ ਦਿਨ ਜਿਹੜੇ ਸੀ ਆਪਣੇ ਪ੍ਰਚਾਰਕਾਂ ਦੇ ਰੱਖੇ ਸੀ ਮਲਤਾਨੀ ਸਾਹਿਬ ਬੜੇ ਮਾਣ ਨਾਲ ਕਹਿ ਰਹੇ ਵੀ ਮੈਂ ਬਾਹਰੋਂ ਜਥੇ ਨਹੀਂ ਮੰਗਾਏ ਤੇ ਮੈਂ ਆਪਣੇ ਜਥਿਆਂ ਨੂੰ ਉੱਥੇ ਮੰਗਾ ਕੇ ਆਪਣੇ ਹਲਕੇ ਤੇ ਪ੍ਰੋਗਰਾਮ ਕੀਤਾ ਪਰ ਮਲਤਾਨੀ ਸਾਹਿਬ ਇਹ ਵੀ ਦੱਸ ਦੇਣਾ ਸੀ ਉਹ ਜਥੇ ਭਰਤੀ ਕਿੰਨੇ ਕੀਤੇ ਸੀਗੇ ਜਿਹੜੇ ਜਥਿਆਂ ਤੋਂ ਤੁਸੀਂ ਆਪਣੇ ਇਲਾਕੇ 'ਚ ਪ੍ਰਚਾਰ ਕਰਾਇਆ ਉਹ ਕਮੇਟੀ 'ਚ ਜਥੇ ਭਰਤੀ ਕਿੰਨੇ ਕੀਤੇ ਸੀਗੇ ਜਿਹੜੇ ਜਥਿਆਂ ਤੋਂ ਤੁਸੀਂ ਪ੍ਰਚਾਰ ਕਰੋ ਅਸੀਂ ਭਰਤੀ ਕੀਤੇ ਜੇ ਅਸੀਂ ਭਰਤੀ ਕੀਤੇ ਤਾਂ ਹੀ ਤੁਸੀਂ ਲੈ ਗਏ ਅੱਜ ਜਿਹੜੇ ਹਾਲਾਤ ਆ ਗਾਹ ਹੁਣ ਜਥੇ ਪੂਰੇ ਨਹੀਂ ਹੋ ਰਹੇ ਅਸੀਂ ਗਤਕਾ ਕੋਚ ਭਰਤੀ ਕੀਤੇ ਸੀਗੇ ਹੋਰ ਵੀ ਕਰ ਰਹੇ ਸੀਗੇ ਪਰ ਨਹੀਂ ਚਲੋ ਜਿੰਨਿਆਂ ਦੀ ਲੋੜ ਸੀ ਉਹ ਨਹੀਂ ਕਰ ਕੀਤੇ ਤੁਸੀਂ ਹਾਲਾਤ ਤੁਸੀਂ ਕਮੇਟੀ ਦੇ ਕੀ ਬਣਾਏ ਪੱਖਪਾਤ ਤੁਸੀਂ ਹਰ ਗੱਲ ਦੇ ਉੱਤੇ ਫਿਰ ਇਕੱਠੇ ਹੋ ਕੇ ਦਾਦੂਵਾਲ ਦੇ ਖਿਲਾਫ ਪੰਥਕ ਹੈ ਇਕੱਠ ਜੀ ਨਿਕਲ ਗਿਆ ਭਲੇਖਾ ਤੁਹਾਡਾ ਤੁਹਾਡਾ ਪੰਥਕ ਇਕੱਠ ਜਿਹੜਾ ਛੋਟੀ ਜੀ ਮੀਟਿੰਗ ਬਣ ਕੇ ਰਹਿ ਗਿਆ ਦਾਦੂਵਾਲ ਦੇ ਖਿਲਾਫ ਤੁਸੀਂ ਕਰ ਰਹੇ ਸੀ ਬੜੀ ਸਾਜ਼ਿਸ਼ ਦੇ ਨਾਲ ਨਿਕਲ ਗਿਆ ਭਲੇਖਾ ਤੁਹਾਨੂੰ ਸੰਗਤਾਂ ਨੇ ਪਹਿਚਾਨ ਲਿਆ ਫਿਰ ਕਿੱਡੀ ਸਾਜ਼ਿਸ਼ ਨਾਲ ਹਰ ਗੱਲ ਨੂੰ ਦਾਦੂਵਾਲ ਸਾਹਿਬ ਪੰਨੂ ਕਹਿੰਦਾ ਦਾਦੂਵਾਲ ਆਪਣੀ ਚੋਣ ਹਾਰ ਗਏ ਸੀ ਉਹਨਾਂ ਦੇ ਸਮਰਥਨ ਨਾਲ ਕੋਈ ਮੈਂਬਰ ਇਹ ਨਹੀਂ ਦੱਸਦਾ ਵੀ ਉਹਨਾਂ ਦੇ ਜਿਹੜੇ ਦਿੱਤੇ ਹੋਏ ਆਪਣਾ ਉਮੀਦਵਾਰ ਸੀ ਕਿੰਨੇ ਜਿੱਤੇ ਤੇ ਦਾਦੂਵਾਲ ਨੂੰ ਉਹਨਾਂ ਜਿੱਤੇ ਮੈਂਬਰਾਂ ਨੇ ਹੀ ਕੋਆਪਟ ਕਰਵਾਇਆ ਇਹ ਨਹੀਂ ਦੱਸਦਾ ਮੇਰੇ ਕੋਲ ਤਾਂ 5-6 ਮੈਂਬਰ ਸੀਗੇ ਚਾਹੀਦੇ 4 ਸੀਗੇ ਨੋਵਾ ਪਿੱਛੇ ਦੋ ਕੋਆਪਟੋ ਨੇ ਸੀਗੇ ਇਹ ਨਹੀਂ ਦੱਸ ਦਿੰਦਾ ਪਰ ਨੂੰ ਇਹ ਨਹੀਂ ਦੱਸਦਾ ਵੀ ਮੈਂ ਵੀ ਹਾਰਿਆ ਮੇਰਾ ਗਰੁੱਪ ਹਾਰਿਆ ਪੰਥਕ ਇੱਕ ਦਾ ਦਲ ਦੇ ਨਾਂ ਤੇ ਜਿਹੜਾ ਪੰਥਕ ਦੁਫਾੜ ਦਲ ਬਣਾਇਆ ਸੀ ਸਾਰਾ ਹਾਰਿਆ ਬੁਰੀ ਤਰ੍ਹਾਂ ਜਮਾਨਤਾਂ ਜੱਬ ਧੋਈਆਂ ਸਾਰਿਆਂ ਦੀ ਆ ਇਹ ਨਹੀਂ ਬੰਨੂ ਦੱਸਦਾ ਵੀ ਮੈਂ ਵੀ ਹਾਰਿਆ ਵਾ ਮੇਰੇ ਮੇਰਾ ਗਰੁੱਪ ਵੀ ਹਾਰਿਆ ਜਿਹੜਾ ਪੰਨੂ ਨੇ ਖੜਾ ਕੀਤਾ ਸੀ ਸਾਡੇ ਦਾ ਫਿਰ ਵੀ ਮੈਂਬਰ ਜਿੱਤੇ ਫਿਰ ਉਹਨਾਂ ਜਿੱਤਿਆਂ ਨੇ ਸਾਨੂੰ ਕੋਆਪਟ ਕੀਤਾ ਪੰਨੂ ਆਪਣੀ ਵੀ ਨਕਾਮੀ ਦੱਸੇ ਸੰਗਤ ਨੂੰ ਵੀ ਆਸ ਅਸੀਂ ਵੀ ਨਕਾਮ ਸਾਨੂੰ ਸੰਗਤਾਂ ਨੇ ਨਕਾਰਿਆ ਉਹਨੂੰ ਵੀ ਤਾਂ ਸੰਗਤ ਨੇ ਨਕਾਰਿਆ ਫਿਰ ਬਾਕੀ ਉਦਰਾ ਜਿਹੜਾ ਮੈਂ ਤਾਂ ਸਮਝਦਾ ਜਿੱਤਾਂ ਹਾਰਾਂ ਬਣੀਆਂ ਰਹਿੰਦੀਆਂ ਨੇ ਬਹੁਤ ਸਾਰੀ ਕਈ ਵਾਰੀ ਹਾਰ ਜਾਂਦੇ ਫਿਰ ਜਿੱਤ ਜਾਂਦੇ ਆ ਇਹ ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ ਨੇ ਔਰ ਮੈਂ ਇੱਕ ਗੱਲ ਹੋਰ ਕਹਦਾ ਪੰਨੂ ਕਹਿੰਦਾ ਦਾदूਵਾਲ ਪ੍ਰਧਾਨ ਬਣਨਾ ਚਾਹੁੰਦਾ ਨਲਵੀ ਪ੍ਰਧਾਨ ਬਣਨਾ ਚਾਹੁੰਦਾ ਝਿੰਡਾ ਪ੍ਰਧਾਨ ਕੋਈ ਬਣਨਾ ਚਾਹੁੰਦਾ ਹੋਵੇ ਮੈਂ ਤੈਨੂੰ ਆਪਣੀ ਗੱਲ ਸਪਸ਼ਟ ਦੱਸ ਦਿੰਨਾ ਮੈਂ ਆਪਣੇ ਗਰੁੱਪ ਨੂੰ ਵੀ ਦੱਸੀ ਤੇ ਸੰਗਤਾਂ ਨੂੰ ਵੀ ਦੱਸ ਦਿੰਨਾ ਕਿ ਮੈਂ ਪ੍ਰਧਾਨਗੀ ਦਾ ਦਾਵੇਦਾਰ ਨਹੀਂ ਹਾਂ ਮੈਂ ਜਿਹੜੀ ਕਮੇਟੀ ਬਣਵਾਈ ਸੀ ਉਹਨੂੰ ਚੰਗੇ ਤਰੀਕੇ ਨਾਲ ਚਲਾਉਣ ਵਾਸਤੇ ਆਪਣੇ ਸਾਥੀਆਂ ਦਾ ਸਾਥ ਦੇ ਰਿਆਂ ਮੈਂ ਨਾ ਆਪਣੇ ਗਰੁੱਪ ਨੂੰ ਪਹਿਲਾਂ ਜੇ ਮੈਨੂੰ ਕੋਈ ਆਪਣਾ ਹੁੰਦੀ ਦਿੱਕਤ ਹੁੰਦੀ ਤੇ ਮੈਂ ਝਿੰਡਾ ਤੇ ਹੀ ਕਿਉਂ ਸਹਿਮਤੀ ਜਿਤਾਉਂਦਾ ਉਸ ਦਿਨ ਮੈਂ ਤਾਂ ਉਹਦੇ ਤੇ ਵੀ ਇਤਰਾਜ਼ ਨਹੀਂ ਕੀਤਾ ਇੱਕ ਵਾਰ ਨੰਨਾ ਨਹੀਂ ਪਾਇਆ ਜਦੋਂ ਮੀਟਿੰਗਾਂ ਹੋਈਆਂ ਜੇ ਮੈਂ ਪ੍ਰਧਾਨ ਬਣਨਾ ਹੁੰਦਾ ਤੇ ਮੈਂ ਪ੍ਰਧਾਨਗੀ ਵਾਸਤੇ ਚਾਰਾਜੋਈ ਕਰਦਾ ਕਈਆਂ ਨੂੰ ਬੜਾ ਭਲੇਖਾ ਮੈਂ ਸਮਝਦਾ ਜਿਹੜੇ ਦੋ ਚਾਰ ਇਦਾਂ ਦੇ ਕਮੈਂਟ ਜਿਹੜੇ ਪੇਡ ਕਮੈਂਟ ਆ ਇਹਨਾਂ ਦੇ ਉਹ ਇਹਨਾਂ ਦੇ ਸਾਥੀ ਕਰਦੇ ਆ ਮੈਨੂੰ ਕੋਈ ਪ੍ਰਧਾਨਗੀ ਦਾ ਨਹੀਂ ਜਿਹੜੀ ਕਮੇਟੀ ਮੈਂ ਬਣਵਾਈ ਉਹ ਇਹਨਾਂ ਕੋਲ ਤਾਂ ਦਫ਼ਤਰ ਵੀ ਹੈ ਨਹੀਂ ਸੀਗਾ ਕਮੇਟੀ ਦਾ ਕਿੰਨੇ ਸਾਲ ਆਲੇ ਕਹਿੰਦੇ ਅਸੀਂ ਕਮੇਟੀ ਲਈ ਲੜਿਆ 2014 ਜਦੋਂ ਕਮੇਟੀ ਬਣੀ ਆ ਜਿਹੜੇ ਜਿੱਥੇ ਹੈੱਡ ਆਫਿਸ ਬਣਿਆ ਉਹ ਵੀ ਪ੍ਰਬੰਧ ਤਾਂ ਮੈਂ ਲੈ ਕੇ ਦਿੱਤਾ ਇਹ ਕੋਨੂ ਕਿਸੇ ਧਰ ਧਰਨੇ ਤੇ ਬੈਠੇ ਸੀ ਮੈਂ ਵੀ ਉੱਥੇ ਹੁੰਦਾ ਸੀ ਇਹਨਾਂ ਦੇ ਕੋਲ ਤੇ ਫਿਰ ਮੈਂ ਰਾਤ ਨੂੰ ਪਟਿਆਲੇ ਚਲੇ ਜਾਂਦਾ ਸੀ ਮੈਂ ਪਟਿਆਲੇ ਉੱਥੇ ਜੀਕੇ ਆਇਆ ਉੱਥੇ ਵੇਖਿਆ ਮੈਂ ਸਾਰਾ ਪ੍ਰਬੰਧ ਸੇਵਾਦਾਰਾਂ ਨੂੰ ਸਾਰੇ ਮੇਰੇ ਦੀਵਾਨ ਸੁਣਨ ਵਾਲੇ ਸੀ ਮੈਂ ਇਹਨਾਂ ਨੂੰ ਜਾ ਕੇ ਉੱਥੇ ਆਖਿਆ ਮੈਂ ਕਿਹਾ ਚਲੋ ਪ੍ਰਬੰਧ ਲਈਏ ਦੋ ਚਾਰ ਮੈਂਬਰ ਮੇਰੇ ਨਾਲ ਆ ਗਏ ਕੁਝ ਸੰਗਤਾਂ ਆ ਗਈਆਂ ਅਸੀਂ ਆ ਕੇ ਜੀਕੇ ਦਾ ਪ੍ਰਬੰਧ ਲੈ ਲਿਆ ਉਹ ਸਾਨੂੰ ਵਰਸੇ ਫੜਾ ਕੇ ਤਾਸਕ ਫੋਰ ਸੈਸ ਦੀ ਪੀਸੀ ਦੇ ਉੱਥੋਂ ਚਲੇ ਗਈ ਤੇ ਉਹਦਾ ਪ੍ਰਬੰਧ ਅੱਜ ਵੀ 2014 ਦੀਆਂ ਅਖਬਾਰਾਂ ਪੜ੍ਹ ਲਓ ਅਗਲੇ ਦਿਨ ਅਖਬਾਰਾਂ 'ਚ ਕੀ ਆਇਆ ਸੀਗਾ ਉਥੇ ਪ੍ਰਬੰਧ ਲਿਆ ਫਿਰ ਜੀ ਇਹਨਾਂ ਨੂੰ ਫੋਨ ਕੀਤਾ ਝਿੰਡਾ ਨੂੰ ਫੋਨ ਕੀਤਾ ਮੈਂ ਕਿਹਾ ਆਜੋ ਇਹ ਪ੍ਰਬੰਧ ਲੈ ਲਈ ਉਥੇ ਅਨਾਉਂਸਮੈਂਟ ਕਰਕੇ ਤੁਰ ਪਿਆ ਬਾਕੀਆਂ ਨੇ ਉਥੇ ਝਗੜਾ ਪੈਦਾ ਕਰ ਲਿਆ ਜੀ ਨਾ ਉਥੇ ਝਗੜਾ ਪੈਦਾ ਕਰਦੇ ਅਗਲੇ ਦਿਨ ਅਸੀਂ ਜੀਂਦ ਦਾ ਪ੍ਰਬੰਧ ਲੈਣਾ ਸੀ ਤੁਮਤਾਨ ਸਾਹਿਬ ਦਾ ਪ੍ਰਬੰਧ ਲੈਣਾ ਸੀਗਾ